ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਿਚਨ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਫਰੈਂਡਸ, ਅੱਜ ਮੈਂ ਤੁਹਾਨੂੰ ਆਪਣੀ ਹਵੇਲੀ ਦੀ ਸੈਰ ਕਰਾਉਂਗੀ। ਸੋ ਇਹ ਹੈਗੀ ਸਾਡੀ ਹਵੇਲੀ, ਤੁਸੀਂ ਦੇਖ ਸਕਦੇ ਹੋ। ਇਹ ਹੈਗੀ ਹਵੇਲੀ। ਇੱਥੇ ਦਾਦਾ ਜੀ ਹੁਣੀ ਕਾਫੀ ਸਮਾਨ ਜਿਹੜਾ ਬੀਜਿਆ ਹੋਇਆ, ਜਿੱਦਾਂ ਕਿ ਗੋਭੀ, ਪਾਲਕ, ਬੈਂਗਣਾਂ ਦੇ ਬੂਟੇ, ਸੰਤਰੇ, ਕਾਫੀ ਕੁਝ ਬੀਜਿਆ ਹੋਇਆ ਹੈ। ਚਲੋ ਮੈਂ ਤੁਹਾਨੂੰ ਦਿਖਾਉਂਦੀ ਆ। ਸੋ ਇਹ ਹੈਗਾ ਛੋਟਾ ਜਿਹਾ ਕਮਰਾ ਜਿੱਥੇ ਵਾਧੂ ਘਾਟੂ ਸਮਾਨ ਜਿਹੜਾ ਰੱਖਿਆ ਹੋਇਆ ਆ। ਤੇ ਸ਼ੁਰੂ ਕਰਦੇ ਆ। ਸੋ ਇੱਥੇ ਬੀਜਿਆ ਹੋਇਆ ਕਾਫੀ ਸਾਰਾ ਪੁਦੀਨਾ, ਗਰਮੀਆਂ ਦੇ ਵਿੱਚ ਜਿਹਦੀ ਆਪਾਂ ਚਟਨੀ ਬਣਾ ਕੇ ਖਾਂਦੇ ਆ। ਸੋ ਇਹ ਹੁਣ ਥੋੜਾ ਜਿਹਾ ਨਿੱਸਰ ਗਿਆ ਆ, ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਇੱਕ ਬੈਂਗਣਾਂ ਦਾ ਬੂਟਾ, ਇਹ ਚਿੱਟੇ ਬੈਂਗਣਾਂ ਦਾ ਬੂਟਾ ਹੈ। ਬੈਂਗਣ ਇਹ ਥੋੜਾ ਜਿਹਾ ਬੂਟਾ ਨਾ ਸੁੱਕ ਗਿਆ ਹੈ। ਇੱਥੇ ਹਰੇ ਬੈਂਗਣਾਂ ਦੇ ਬੂਟੇ ਵੀ ਜਿਹੜੇ ਲਾਏ ਹੋਏ ਸੀਗੇ, ਉਹ ਥੋੜੇ ਖਰਾਬ ਹੋ ਗਏ ਤਾਂ ਉਹ ਪੱਟ ਦਿੱਤੇ। ਇਹ ਹੈਗੇ ਆ ਮਿਰਚਾਂ ਦੇ ਬੂਟੇ, ਇਹਨਾਂ ਨੂੰ ਮਿਰਚਾਂ ਇਸ ਵਾਰ ਕੁਛ ਖਾਸ ਲੱਗੀਆਂ ਨਹੀਂ ਹੈਗੀਆਂ। ਸੋ ਇੱਧਰ ਲਗਾਇਆ ਹੋਇਆ ਪੁਦੀਨਾ, ਸੌਰੀ ਧਨੀਆ ਕਾਫੀ ਸਾਰਾ। ਇਹ ਲਗਾਈ ਹੋਈ ਆ ਪਾਲਕ। ਕਾਫੀ ਸਾਰਾ ਸਮਾਨ ਇਸ ਤਰੀਕੇ ਦਾ ਥੋੜਾ ਥੋੜਾ ਜਿਹੜਾ ਲਗਾਇਆ ਹੋਇਆ ਆ। ਤੇ ਇੱਧਰ ਨਾਲ ਹੀ ਲਗਾਈ ਹੋਈ ਆ, ਇਹ ਹੈਗੀ ਮੇਰੇ ਖਿਆਲ ਨਾਲ ਸਰੋਂ, ਗੋਭੀ ਸਰੋਂ ਜਿਹਨੂੰ ਕਹਿ ਦਿੰਦੇ ਆ, ਵੱਡੇ ਵੱਡੇ ਪੱਤਿਆਂ ਵਾਲੀ। ਇਹ ਹੈਗੀ ਗੋਭੀ ਸਰੋਂ। ਤੇ ਜੇ ਮੈਂ ਗਲਤ ਹੈ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਆਹ ਕਾਹਦੇ ਪੱਤੇ ਆ, ਮੈਨੂੰ ਕੁਝ ਖਾਸ ਪਤਾ ਨਹੀਂ ਹੈਗਾ ਇਹਨਾਂ ਬਾਰੇ। ਤੇ ਇਹ ਬੀਜੇ ਹੋਏ ਆ ਮੇਥੇ, ਕਾਫੀ ਸਾਰੇ ਮੇਥੇ ਲਗਾਏ ਹੋਏ ਆ। ਸੋ ਇੱਥੇ ਕਾਫੀ ਸਾਰੀਆਂ ਲਗਾਈਆਂ ਹੋਈਆਂ ਮੂਲੀਆਂ। ਤੇ ਇਹ ਆ ਗਈ ਗੋਭੀ, ਇਹ ਬੀਜੀ ਹੋਈ ਆ ਫੁੱਲ ਗੋਭੀ, ਛੋਟੇ ਛੋਟੇ ਫੁੱਲ ਆ ਇਸ ਤਰੀਕੇ ਨਾਲ ਹਜੇ ਲੱਗੇ ਹੋਏ। ਤੇ ਮੈਂ ਇੱਥੋਂ ਤੋੜ ਕੇ ਗੋਭੀ ਬਣਾਈ ਵੀ ਸੀਗੀ, ਸੋ ਵੀ ਵੀਡੀਓ ਮੈਂ ਜਲਦੀ ਅਪਲੋਡ ਕਰੂੰਗੀ। ਸ਼ਾਇਦ ਮੈਂ ਇਹ ਵੀਡੀਓ ਅਪਲੋਡ ਹੋਣ ਤੋਂ ਪਹਿਲਾਂ ਹੀ ਜਿਹੜੀ ਉਹ ਵੀਡੀਓ ਅਪਲੋਡ ਕਰ ਦੂੰਗੀ। ਸੋ ਇਹ ਨਾਲ ਇੱਥੇ ਥੋੜੀ ਜਿਹੀ ਹੋਰ ਪਾਲਕ ਬੀਜੀ ਹੋ ਆ ਇਸ ਤਰੀਕੇ ਨਾਲ, ਤੇ ਨਾਲ ਨਾਲ ਇੱਥੇ ਬੱਟਾ ਤੇ ਥੋੜਾ ਥੋੜਾ ਇਦਾਂ ਧਨੀਆ ਜਿਹੜਾ ਲਾਇਆ ਹੋਇਆ। ਤੇ ਇਹ ਹੈਗਾ ਆ ਲਸਣ, ਇਹ ਬੀਜਿਆ ਹੋਇਆ ਲਸਣ ਕਾਫੀ ਸਾਰਾ। ਮੂਲੀਆਂ ਬਹੁਤ ਥਾਵਾਂ ਤੇ ਲਗਾਈਆਂ ਹੋਈਆਂ ਆ ਇਸ ਤਰੀਕੇ ਨਾਲ, ਛੋਟੇ ਛੋਟੀਆਂ ਬੱਟਾਂ ਤੇ ਨਾਲ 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 ਮੂਲੀਆਂ ਕਾਫੀ ਸਾਰੀਆਂ ਲਗਾਈਆਂ ਹੋਈਆਂ। ਸੋ ਇਹ ਸਾਰਾ ਹੋ ਗਿਆ। ਇੱਧਰ ਵੀ ਮੇਥੇ ਲਾਏ ਹੋਏ ਸੀ, ਮੇਥੇ ਜਿਹੜੇ ਆਪਾਂ ਇੱਥੋਂ ਪੱਟ ਲਏ ਆ ਥੋੜੇ ਜਿਹੇ। ਤੇ ਆ ਵੀ ਮੂਲੀਆਂ ਬੀਜੀਆਂ ਹੋਈਆਂ ਇੱਧਰ, ਸਰੋਂ ਬੀਜੀ ਹੋਈ ਆ ਕਾਫੀ। ਆ ਹੈਗਾ ਅਮਰੂਦਾਂ ਦਾ ਬੂਟਾ, ਇਹ ਹੈਗਾ ਆ ਅਨਾਰਾਂ ਦਾ ਬੂਟਾ, ਅਨਾਰ ਵੀ ਇਹਨੂੰ ਕਾਫੀ ਲੱਗਦੇ ਆ। ਤੇ ਉਹ ਜਿਹੜਾ ਸਾਈਡ ਤੇ ਤੁਸੀਂ ਦੇਖਦੇ ਪਏ, ਇਹ ਹੈਗਾ ਨਿੰਬੂਆਂ ਦਾ ਬੂਟਾ, ਬਹੁਤ ਜ਼ਿਆਦਾ ਫਲ ਲੱਗਦਾ ਹੈ ਇਹਨੂੰ ਗਰਮੀਆਂ ਨੂੰ। ਤੇ ਆ ਨਾਲ ਨਾਲ ਇਸ ਤਰੀਕੇ ਨਾਲ ਡੈਕੋਰੇਸ਼ਨ ਵਾਲੇ ਜਿਹੜੇ ਪੌਦੇ ਆ, ਇਹ ਘਰ ਪਏ ਹੋਏ ਸੀਗੇ ਤੇ ਦਾਦਾ ਜੀ ਹੁਣੀ ਇਹ ਵੀ ਇੱਧਰ ਲੈ ਆਏ ਚੱਕ ਕੇ।
ਤੇ ਨਾਲ ਇੱਧਰ ਵੀ ਸਰੋਂ, ਕਾਫੀ ਸਾਰੀ ਸਰੋਂ ਜਿਹੜੀ ਆ ਬੀਜੀ ਹੋਈ, ਹਜੇ ਛੋਟੀ ਛੋਟੀ ਆ, ਇਹ ਲੇਟ ਬੀਜੀ ਸੀਗੀ। ਇਹ ਵੀ ਕੁਝ ਬੂਟੇ ਲਾਏ ਹੋਏ ਆ। ਇੱਕ ਹੋਰ ਅਮਰੂਦਾਂ ਦਾ ਬੂਟਾ ਲੱਗਿਆ ਆ। ਇੱਧਰ ਜਾਮਣ, ਇੱਥੇ ਇੱਕ ਤੂਤ ਵੀ ਸੀਗਾ, ਤੂਤ ਜਿਹੜਾ ਵੱਢ ਦਿੱਤਾ ਆ। ਇੱਧਰ ਵੀ ਬੂਟੇ ਲੱਗੇ ਹੋਏ ਆ। ਤੇ ਕੁਛ ਕੁ ਪਾਲਕ ਜਿਹੜੀ ਆ ਇੱਧਰ ਹੋਰ ਬੀਜੀ ਹੋ ਆ। ਸੋ ਇਸ ਤਰੀਕੇ ਨਾਲ ਜਿੱਥੇ ਵੀ ਥੋੜੀ ਥੋੜੀ ਜਗ੍ਹਾ ਮਿਲੀ, ਉੱਥੇ ਇਸ ਤਰੀਕੇ ਨਾਲ ਥੋੜਾ ਥੋੜਾ ਸਮਾਨ ਜਿਹੜਾ ਲਾਇਆ ਹੋਇਆ ਹੈ। ਵਿੱਚ ਵਿੱਚ ਇਸ ਤਰੀਕੇ ਨਾਲ ਦੇ ਬਾਥੂ ਦੇ ਬੂਟੇ ਵੀ ਜਿਹੜੇ ਲਾਏ ਆ। ਇੱਧਰ ਹੋਰ ਬੀਜਿਆ ਹੋਇਆ ਆ ਪਿਆਜ਼, ਸੌਰੀ ਲਸਣ, ਲਸਣ ਲਾਇਆ ਹੈ ਇੱਧਰ ਹੋਰ। ਇਹ ਹੈਗਾ ਆ ਕੜੀ ਪੱਤੇ ਦਾ ਬੂਟਾ। ਕੜੀ ਪੱਤਾ ਵੀ ਜਿਹੜਾ ਬਹੁਤ ਹੀ ਫਾਇਦਾ ਕਰਦਾ, ਖਾਣਾ ਬਹੁਤ ਵਧੀਆ ਹੁੰਦਾ ਹੈ ਕਹਿੰਦੇ, ਸੋ ਇਹ ਵੀ ਲਗਾਇਆ ਹੋਇਆ ਹੈ। ਇੱਧਰ ਨਾਲ ਨਾਲ ਹੋਰ ਲਾਈਆਂ ਹੋਈਆਂ ਆ ਮੂਲੀਆਂ, ਇਹ ਲਾਈਆਂ ਮੂਲੀਆਂ ਕਾਫੀ ਸਾਰੀਆਂ। ਤੇ ਇੱਥੇ ਫਿਰ ਤੋਂ ਥੋੜੀ ਜਿਹੀ ਜਗ੍ਹਾ 'ਚ ਲਗਾਇਆ ਮੇਥੇ, ਇਹ ਮੇਥੇ ਲਾਏ ਹੋਏ ਥੋੜੇ ਜਿਹੇ ਹੋਰ। ਤੇ ਇੱਧਰ ਲਾਈ ਹੋਈ ਸਰੋਂ। ਇਹ ਸਰੋਂ ਥੋੜੀ ਜਿਹੀ ਸੰਘਣੀ ਬੀਜ ਹੋ ਗਈ, ਇਸ ਲਈ ਥੋੜੀ ਜਿਹੀ ਇਹ ਘੱਟ ਹੋਈ ਹੈ ਕਹਿ ਸਕਦੇ ਆ। ਗੰਦਲਾਂ ਥੋੜੀਆਂ ਜ਼ਿਆਦਾ ਨਹੀਂ ਬਣੀਆਂ ਇਹਨਾਂ ਦੀਆਂ, ਪਰ ਕਾਫੀ ਵਧੀਆ ਤਰੀਕੇ ਨਾਲ ਜਿਹੜੀ ਹੋਈ ਹੈ, ਥੋੜੀ ਸੰਘਣੀ ਲਗਾਈ ਹੋਈ ਹੈ। ਸੋ ਜਿੱਥੇ ਵੀ ਥੋੜੀ ਥੋੜੀ ਜਗ੍ਹਾ ਮਿਲੀ, ਉੱਥੇ ਉੱਥੇ ਇਸ ਤਰੀਕੇ ਨਾਲ ਸਾਰਾ ਸਮਾਨ ਜਿਹੜਾ ਥੋੜਾ ਥੋੜਾ ਕਰਕੇ ਲਗਾਇਆ ਆ। ਇਹ ਲਗਾਈਆਂ ਹੋਈਆਂ ਫਿਰ ਤੋਂ ਮੂਲੀਆਂ ਇਸ ਤਰੀਕੇ ਨਾਲ। ਇੱਥੇ ਆ ਵੀ ਕੁਝ ਬੂਟੇ ਲਾਏ ਆ, ਬੈਂਗਣਾ ਦੇ ਬੂਟੇ ਲਾਏ ਹੋਆ। ਇਹ ਠੰਡ ਦੇ ਨਾਲ ਨਾ ਥੋੜੇ ਜਿਹੇ ਸੁੱਕ ਗਏ ਆ, ਗਰਮੀਆਂ ਦੇ ਵਿੱਚ ਇਹ ਫਿਰ ਤੋਂ ਹੋ ਜਾਣੇ ਆ। ਤੇ ਹੁਣ ਵਾਰੀ ਆਉਂਦੀ ਆ ਸੰਤਰਿਆਂ ਦੇ ਬੂਟਿਆਂ ਦੀ। ਸੋ ਇੱਕ ਬੂਟਾ ਤਾਂ ਆ ਹੋ ਗਿਆ ਸੰਤਰਿਆਂ ਦਾ ਬੂਟਾ, ਇਹਨੂੰ ਬਹੁਤ ਜ਼ਿਆਦਾ ਫਲ ਲੱਗਾ, ਬਹੁਤ ਹੀ ਜ਼ਿਆਦਾ ਫਲ ਲੱਗਿਆ। ਤੇ ਤੁਸੀਂ ਦੇਖ ਸਕਦੇ ਹੋ ਸੰਤਰੇ ਥੱਲੇ ਵੀ ਡਿੱਗੇ ਹੋਏ ਹਵਾ ਦੇ ਨਾਲ, ਜਾਂ ਜਾਨਵਰ ਵੀ ਇਸ ਤਰੀਕੇ ਨਾਲ ਟੁੱਕ ਟੁੱਕ ਕੇ ਸਿੱਟਦੇ ਰਹਿੰਦੇ ਆ। ਇੱਧਰ ਦੋ ਬੂਟੇ ਲੱਗੇ ਹੋਏ ਆ। ਸੋ ਇੱਕ ਬੂਟਾ ਤਾਂ ਹੋ ਗਿਆ ਆਹ ਵਾਲਾ, ਬਹੁਤ ਫਲ ਲੱਗਾ ਇਹਨੂੰ ਵੀ। ਤੇ ਇੱਕ ਬੂਟਾ ਨਾਲ ਹੀ ਇੱਧਰ ਹੋ ਗਿਆ, ਇਹਨੂੰ ਵੀ ਬਹੁਤ ਹੀ ਫਲ ਲੱਗਿਆ ਆ। ਆਹ ਹੋ ਗਿਆ ਅਮਰੂਦਾਂ ਦਾ ਬੂਟਾ, ਇਹਨਾਂ ਨੂੰ ਵੀ ਬਹੁਤ ਫਲ ਲੱਗਦਾ ਹੈ। ਤੇ ਦੋ ਬੂਟੇ ਇੱਧਰ ਲਾਏ ਹੋਏ ਆ ਸੰਤਰਿਆਂ ਦੇ, ਇੱਕ ਆਹ ਵਾਲਾ ਹੋ ਗਿਆ ਤੇ ਇੱਕ ਆਹ ਵਾਲਾ ਹੋ ਗਿਆ। ਦੂਜੀ ਸਾਈਡ ਤੋਂ ਦਿਖਾਉਂਦੀ ਆ ਮੈਂ ਤੁਹਾਨੂੰ, ਬਹੁਤ ਜ਼ਿਆਦਾ ਫਲ ਲੱਗਦਾ ਇਹਨਾਂ ਨੂੰ ਇਸ ਤਰੀਕੇ ਨਾਲ। ਤੇ ਸੰਤਰੇ ਹੈਗੇ ਵੀ ਬਿਲਕੁਲ ਮਿੱਠੇ ਸੰਤਰੇ ਆ। ਇਸ ਸਾਈਡ ਤੋਂ ਦਿਖਾਉਂਦੀ ਆ ਮੈਂ ਤੁਹਾਨੂੰ। ਤੇ ਦੇਖੋ, ਇਹ ਇੱਕ ਬੂਟਾ ਹੋ ਗਿਆ, ਇੱਕ ਬੂਟਾ ਹੋ ਗਿਆ ਇਹ। ਬਹੁਤ ਸਾਰੇ ਸੰਤਰੇ ਇਹਨਾਂ ਨੂੰ ਲੱਗੇ ਹੋਏ ਆ, ਟੋਕਰਾ ਭਰ ਕੇ ਇੱਕ ਤੋੜ ਕੇ ਵੀ ਰੱਖਿਆ ਆ। ਸੋ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਇੱਧਰ ਵੀ ਥੋੜਾ ਜਿਹਾ ਕੁਝ ਬੀਜਿਆ ਹੋਇਆ ਆ, ਇਹ ਮੈਨੂੰ ਪਤਾ ਨਹੀਂ ਹੈ ਕੀ ਬੀਜਿਆ ਹੋਇਆ ਆ। ਇਹ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਕੀ ਬੀਜਿਆ ਆ। ਤੇ ਇਹ ਹੋ ਗਿਆ ਇਸ ਸਾਈਡ। ਅੱਜ ਮੌਸਮ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਹੈ।
ਪੰਛੀਆਂ ਦੀਆਂ ਆਵਾਜ਼ਾਂ ਆਉਂਦੀਆਂ ਪਈਆਂ ਆ। ਇੱਕ ਗੱਲ ਆ ਵੈਸੇ, ਸ਼ਹਿਰਾਂ ਦੇ ਵਿੱਚ ਆਪਾਂ ਇਹੀ ਚੀਜ਼ ਮਿਸ ਕਰਦੇ ਆ, ਹੈਨਾ? ਸ਼ਹਿਰਾਂ ਦੇ ਵਿੱਚ ਉਹੀ ਭੀੜ ਭੜੱਕਾ, ਰੱਛ, ਪਿੰਡਾਂ ਦੇ ਵਿੱਚ ਸਕੂਨ ਬਹੁਤ ਆ। ਸੋ ਆ ਦੇਖੋ, ਮੈਂ ਤੁਹਾਨੂੰ ਕਹਿੰਦੀ ਸੀ ਇੱਕ ਟੋਕਰਾ ਜਿਹੜਾ ਸੰਤਰਿਆਂ ਦਾ ਰੱਖਿਆ ਹੋਇਆ। ਸੋ ਇਸ ਤਰੀਕੇ ਨਾਲ ਜਿਹੜੇ ਸੰਤਰੇ ਡਿੱਗ ਜਾਂਦੇ ਆ ਹਵਾ ਦੇ ਨਾਲ, ਹਨਾ, ਉਹ ਇਸ ਤਰੀਕੇ ਨਾਲ ਟੋਕਰੇ ਦੇ ਵਿੱਚ ਪਾ ਕੇ ਰੱਖ ਲੈਂਦੇ, ਜਿਹਨੇ ਖਾਣੇ ਆ ਉਹ ਚੱਕ ਚੱਕ ਕੇ ਖਾਂਦੇ ਰਹਿੰਦੇ। ਸੋ ਇਹ ਹੋ ਗਈ ਸਾਡੀ ਹਵੇਲੀ, ਤੁਸੀਂ ਦੇਖ ਸਕਦੇ ਹੋ ਛੋਟਾ ਜਿਹਾ ਟੂਰ ਹਵੇਲੀ ਦਾ। ਸੋ ਮੌਸਮ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਹੈ ਨਾ। ਤੇ ਸ਼ਹਿਰਾਂ ਦੇ ਵਿੱਚ ਮੈਂ ਉਹੀ ਗੱਲ ਕਰਦੀ ਪਈ ਸੀ ਕਿ ਸ਼ਹਿਰਾਂ ਦੇ ਵਿੱਚ ਸਕੂਨ ਨਹੀਂ ਹੈਗਾ। ਪੈਸਾ ਤਾਂ ਜ਼ਰੂਰ ਹੈਗਾ, ਪਰ ਸ਼ਹਿਰਾਂ ਦੇ ਵਿੱਚ ਪਿੰਡਾਂ ਵਰਗਾ ਸਕੂਨ ਨਹੀਂ ਹੈਗਾ। ਇਹ ਮੈਂ 5 ਸਾਲਾਂ ਦੇ ਵਿੱਚ ਇਹ ਚੀਜ਼ ਮੈਂ ਫੀਲ ਕੀਤੀ ਆ, ਹੈਨਾ? ਜੋ ਸਕੂਨ ਪਿੰਡ 'ਚ ਹੈਗਾ ਵਾ, ਉਹ ਸ਼ਹਿਰਾਂ ਦੇ ਵਿੱਚ ਹੈ ਨਹੀਂਗਾ। ਸੋ ਇਹ ਦੇਖੋ ਪਿੰਡ ਦਾ ਮੌਸਮ ਕਿੰਨਾ ਵਧੀਆ ਆ। ਸੋ ਇਹ ਸੂਰਜ ਦੇਵਤਾ ਜੀ। ਸੋ ਤੁਸੀਂ ਦੱਸਿਓ ਕਿ ਤੁਹਾਨੂੰ ਇਹ ਸਾਡੀ ਹਵੇਲੀ ਦਾ ਛੋਟਾ ਜਿਹਾ ਟੂਰ ਕਿਹੋ ਜਿਹਾ ਲੱਗਿਆ। ਸੋ ਪਹਿਲੀ ਵਾਰੀ ਮੈਂ ਇਦਾਂ ਦਾ ਕੁਝ ਵਲੌਗ ਟਾਈਪ ਜਿਹੜਾ ਬਣਾਇਆ ਆ, ਹੈਨਾ, ਆਪਣੇ ਚੈਨਲ ਦੇ ਲਈ। ਸੋ ਤੁਸੀਂ ਜ਼ਰੂਰ ਪਿਆਰ ਦਿਓ, ਹੈਨਾ, ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਮੈਂ ਹੋਰ ਅੱਗੇ ਤੋਂ ਕਿੱਦਾਂ ਦੀਆਂ ਵੀਡੀਓਜ਼ ਬਣਾਵਾਂ, ਹਨਾ। ਰੈਸਪੀਜ਼ ਤਾਂ ਆਪਾਂ ਅਪਲੋਡ ਕਰਨੀਆਂ ਆ, ਹਨਾ, ਤੇ ਕੁਝ ਤੁਸੀਂ ਹੋਰ ਵੀ ਦੱਸਿਓ ਕਿ ਆਪਾਂ ਹੋਰ ਵੀ ਕ੍ਰੀਏਟਿਵ ਕੁਝ ਕਰ ਸਕੀਏ ਚੈਨਲ ਦੇ ਲਈ, ਤਾਂ ਕਿ ਚੈਨਲ ਜਿਹੜਾ ਸਾਡਾ ਹੋਰ ਅੱਗੇ ਜਾ ਸਕੇ, ਹੈਨਾ। ਸੋ ਇੱਕ ਰਸਤਾ ਇੱਧਰ ਦੀ ਆਉਂਦਾ ਹੈ ਹਵੇਲੀ ਨੂੰ, ਇੱਕ ਰਸਤਾ ਇੱਧਰ ਦੀ ਹੈਗਾ ਹੈ। ਸੋ ਠੀਕ ਆ ਫਿਰ ਜੀ, thank you for watching. ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਹੈਨਾ, ਫੈਮਿਲੀ ਔਰ ਫਰੈਂਡਸ ਦੇ ਨਾਲ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ। ਸੋ ਠੀਕ ਹੈ ਜੀ, ਵੀਡੀਓ ਦੇਖਣ ਲਈ ਧੰਨਵਾਦ ਤੁਹਾਡਾ ਸਾਰਿਆਂ ਦਾ।